ਜਿਹੜੀਆਂ ਰਾਜਨੀਤਿਕ ਪਾਰਟੀਆਂ ਅੱਜ ਉਹ ਨਹੀਂ ਰਹੀਆਂ ਜਿਹੜੀਆਂ ਪੁਰਾਣੇ ਟਾਈਮ 'ਚ ਹੁੰਦੀਆਂ।
ਹੂੰ ਹੂੰ
ਤੇ ਜਿਹੜੇ ਰਾਜਨੀਤਿਕ ਨੇਤਾ ਐਮਐਲਏ ਬਣਦੇ ਆ, ਇਹ ਇਹ ਵੀ ਗਿਰਗਟ ਵਾਂਗੂ ਰੰਗ ਬਦਲਦੇ, ਇਹ ਵੀ ਨਹੀਂ ਉਹ ਰਹੇ। ਉਦੋਂ ਦੇਸ਼ ਸੀ, ਦੇਸ਼ ਦੀ ਆਜ਼ਾਦੀ ਲੈਣੀ ਹੈ, ਸਭ ਤੋਂ ਪਹਿਲਾ ਪ੍ਰਮੁੱਖ ਉਹਨਾਂ ਦਾ ਟੀਚਾ ਇਹ ਹੁੰਦਾ ਸੀ।
ਹੂੰ ਜੀ।
ਉਹਦੇ ਤੋਂ ਬਾਅਦ ਅਸੀਂ ਪਾਰਟੀ ਦੀ ਆਈਡੀਓਲੋਜੀ ਵਾਸਤੇ ਕੰਮ ਕਰਨਾ, ਪਾਰਟੀ ਵਾਸਤੇ ਕੰਮ ਕਰਨਾ।
ਹੂੰ
ਤੇ ਤੀਜਾ, ਜੇ ਕਿਤੇ ਚਾਂਸ ਮਿਲ ਗਿਆ ਤੇ ਆਪਣੇ ਘਰ ਦੇ ਜਾਂ ਆਪਣੇ ਵਾਸਤੇ ਮਾੜਾ ਮੋਟਾ। ਉਹ ਕਹਿੰਦੇ ਪਹਿਲਾਂ ਅਸੀਂ ਆਪਣਾ ਢਿੱਡ ਭਰਨਾ, ਜੇ ਰਹਿੰਦ ਖੂੰਹਦ ਪਾਲ ਹੋਇਆ ਤੇ ਪਾਰਟੀ ਵਾਸਤੇ ਕਰਾਂਗੇ, ਤੇ ਦੇਸ਼ ਜਾਏ ਭਾੜ 'ਚ, ਦੇਸ਼ ਦੇ ਮੁੱਦੇ ਜਾਣ ਜਾਣ ਭਾੜ 'ਚ।
ਹੂੰ ਹੂੰ
ਆਹ ਜਿੰਨੇ ਤੁਹਾਡੇ ਪੰਜਾਬ ਦੇ ਹੈਗੇ ਆ ਨਾ ਕਾਂਗਰਸੀ ਭੱਜੇ ਫਿਰਦੇ ਆ, ਇਹ ਅਸਲ ਦੇ ਵਿੱਚ ਇਹਨਾਂ ਨੇ ਵੱਡੇ ਵੱਡੇ ਘਪਲੇ ਕੀਤੇ।
ਹੂੰ ਹੂੰ ਹੂੰ
ਇਹਨੂੰ ਅਮਿਤ ਸ਼ਾਹ ਨੇ ਦਿਖਾਤੀਆਂ ਅੱਖਾਂ ਕਿ ਪੁੱਤਰੋ, ਜਾਂ ਤੇ ਸਾਡੇ ਨਾਲ ਆ ਜਾਓ, ਨਹੀਂ ਤੇ ਅੰਦਰ ਜੇਲ੍ਹ 'ਚ।
ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਸਾਡੇ ਨਾਲ ਜੁੜੇ ਨੇ ਸਤਿਕਾਰਯੋਗ ਡਾਕਟਰ ਸਵਰਨ ਸਿੰਘ, ਸਾਬਕਾ ਆਈਏਐਸ ਅਫਸਰ। ਗੱਲਬਾਤ ਕਰਾਂਗੇ, ਪੰਜਾਬ 'ਚ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਾ ਹੈ। ਤੇਰਾਂ ਸੀਟਾਂ ਵਾਸਤੇ ਹਰ ਪਾਰਟੀ ਦਾ ਵਰਕਰ ਪੱਬਾਂ ਭਾਰ ਹੋਇਆ ਫਿਰਦਾ, ਪਰ ਨਾਲ ਨਾਲ ਦਲ ਬਦਲੂਆਂ ਦਾ ਜਿਵੇਂ ਕਹਿੰਦੇ ਸਾਈਕਲ ਦਾ ਸਟੈਂਡ ਹੁੰਦਾ, ਪਰ ਇਹਨਾਂ ਦਾ ਸਟੈਂਡ ਨਹੀਂਗਾ। ਗੱਲਬਾਤ ਅੱਜ ਕਰਾਂਗੇ ਜਿਹੜੇ ਦਲ ਬਦਲੂ ਚਾਰ ਪੰਜ ਤਿੰਨ ਚਾਰ ਲੱਖ ਦੀਆਂ ਵੋਟਾਂ ਲੈ ਕੇ ਲੋਕਾਂ ਨਾਲ ਧੱਕਾ ਕਰਕੇ ਦੂਸਰੀ ਪਾਰਟੀ ਵਿੱਚ ਚਲੇ ਜਾਂਦੇ ਨੇ, ਉਹਨਾਂ ਤੇ ਕੋਈ ਸਰਕਾਰ ਵੱਲੋਂ ਜਾਂ ਕੋਈ ਲੀਗਲ ਐਕਸ਼ਨ ਲਿਆ ਜਾ ਸਕਦਾ? ਕਿਉਂਕਿ ਉਹ ਕੇਵਲ ਪਾਰਟੀ ਨਾਲ ਧੋਖਾ ਨਹੀਂ ਕਰਦੇ, ਤਿੰਨ ਚਾਰ ਲੱਖ ਲੋਕਾਂ ਨਾਲ ਧੋਖਾ ਕਰਦੇ ਨੇ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ। ਅੱਜ ਜਿਵੇਂ ਪਿੱਛੇ ਜੇ ਰਵਨੀਤ ਬਿੱਟੂ ਆ ਜਲੰਧਰ ਤੋਂ ਦੋ, ਇੱਕ ਐਮਐਲਏ ਤੇ ਇੱਕ ਐਮਪੀ ਸੁਸ਼ੀਲ ਰਿੰਕੂ ਤੇ ਐਮਐਲਏ ਸ਼ੀਤਲ ਅੰਗੁਰਾਲ, ਜਿੱਤਿਆ ਹੋਇਆ aam aadmi party ਦਾ ਐਮਪੀ, ਜਿੱਤਿਆ ਹੋਇਆ aam aadmi party ਦਾ ਐਮਐਲਏ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਚਲਾ ਜਾਂਦਾ। ਐਮਪੀ ਰਵਨੀਤ ਬਿੱਟੂ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਚਲਾ ਜਾਂਦਾ। ਇਹਨਾਂ ਲੋਕਾਂ ਤੇ ਕੋਈ ਐਕਸ਼ਨ ਹੋ ਸਕਦਾ? ਇਹਨਾਂ ਲੋਕਾਂ ਨੂੰ ਨੱਥ ਪਾਈ ਜਾ ਸਕਦੀ ਹੈ ਜਿਹੜੇ ਚਾਰ ਪੰਜ ਲੋਕਾਂ ਦਾ ਚਾਰ ਪੰਜ ਲੱਖ ਲੋਕਾਂ ਦਾ ਵਿਸ਼ਵਾਸਘਾਤ ਕਰਦੇ ਨੇ, ਉਹਨਾਂ ਨਾਲ ਧੋਖਾ ਕਰਦੇ ਨੇ? ਇਹਦੇ ਬਾਰੇ ਗੱਲਬਾਤ ਕਰਾਂਗੇ। ਸੱਤ ਜ਼ਿਲ੍ਹਿਆਂ 'ਚ ਹੁਣ ਤੱਕ ਸਾਡੇ ਨਾਲ ਜੋ ਅਫਸਰ ਬੈਠੇ ਨੇ, ਇਹ ਵੋਟਾਂ ਕਰਵਾ ਇਲੈਕਸ਼ਨ ਕਰਵਾ ਚੁੱਕੇ ਨੇ ਔਰ ਇਹਨਾਂ ਨੂੰ ਪਤਾ ਇਲੈਕਸ਼ਨ ਕਿਵੇਂ ਹੁੰਦਾ ਹੈ, ਕਿਵੇਂ ਡਿਫਿਕਲਟ ਇਲੈਕਸ਼ਨ ਵੀ ਕਰਵਾਈ ਇਹਨਾਂ ਨੇ। ਉਹਨਾਂ ਬਾਰੇ ਗੱਲਬਾਤ ਕਰਦੇ ਆ।
ਡਾਕਟਰ ਸਾਹਿਬ, ਜਿਹੜੇ ਲੋਕ ਦਲ ਬਦਲੂ ਆ, ਉਹਨਾਂ ਤੇ ਕੀ ਐਕਸ਼ਨ ਲਿਆ ਜਾ ਸਕਦਾ? ਕਿਉਂਕਿ ਉਹ ਪਾਰਟੀ ਨਾਲ ਤੇ ਧੋਖਾ ਕਰਦੇ ਹੀ ਨੇ। ਪਾਰਟੀ ਨੂੰ ਛੱਡ ਕੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਨਾਲ ਵੱਡਾ ਧੋਖਾ ਕੀਤਾ ਜਾਂਦਾ, ਫਿਰ ਉਹਨਾਂ ਦੀ ਰਾਏ ਵੀ ਨਹੀਂ ਲਈ ਜਾਂਦੀ, ਪੁੱਛਿਆ ਵੀ ਨਹੀਂ ਜਾਂਦਾ।
ਦੇਖੋ ਜੀ, ਭਾਰਤ ਦੇ ਵਿੱਚ ਇਸ ਵੇਲੇ ਲੋਕਤੰਤਰ ਹੈ, ਡੈਮੋਕ੍ਰੇਸੀ ਹੈ, ਔਰ ਡੈਮੋਕ੍ਰੇਸੀ ਨੂੰ ਸਭ ਤੋਂ ਵਧੀਆ ਰਾਜ ਭਾਗ ਵਾਸਤੇ ਇੱਕ ਸਿਸਟਮ ਸਮਝਿਆ ਜਾਂਦਾ ਜਿਸ ਕੰਟਰੀ ਦੇ ਵਿੱਚ ਵੀ ਡੈਮੋਕ੍ਰੇਸੀ ਲੱਗਦੀ।
ਹੂੰ
ਇਸ ਕਰਕੇ ਕਿ ਸਰਕਾਰ ਲੋਕਾਂ ਵੱਲੋਂ ਬਣਦੀ ਹੈ, ਵੋਟਾਂ ਦੇ ਥਰੂ ਲੋਕਾਂ ਵਾਸਤੇ ਹੁੰਦੀ ਹੈ ਤੇ ਲੋਕਾਂ ਵਾਸਤੇ ਕੰਮ ਕਰਦੀ ਹੈ। ਇਹ ਬੇਸਿਕ ਜਿਹੜਾ ਰੂਲ ਹੈ ਡੈਮੋਕ੍ਰੇਸੀ ਦੇ ਵਿੱਚ। ਅਸੀਂ ਧੰਨਵਾਦ ਕਰਦੇ ਹਾਂ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਇਸ ਤਰ੍ਹਾਂ ਦਾ ਕਨਸਟੀਟਿਊਸ਼ਨ ਬਣਾਇਆ। ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਜੀ ਪਹਿਲਾਂ ਜਿਹੜੇ ਦੂਜੇ ਮੁਲਕ ਹੈ ਜਿੱਥੇ ਡਿਕਟੇਟਰਸ਼ਿਪ ਚੱਲਦੀ ਹੈ, ਉੱਥੇ ਤੇ ਰਾਜਾ ਪੈਦਾ ਹੁੰਦਾ ਸੀ ਮਾਂ ਦੇ ਪੇਟ ਦੇ ਵਿੱਚੋਂ।
ਹੂੰ
ਅੱਜ ਤੁਹਾਨੂੰ ਮੈਂ ਕਨਸਟੀਟਿਊਸ਼ਨ ਦੇ ਕੇ ਚੱਲਿਆ ਜਿੱਥੇ ਮਤਦਾਨ ਦੀ ਪੇਟੀ ਦੇ ਵਿੱਚੋਂ ਜਿਹੜਾ ਕਿੰਗ ਨਿਕਲਿਆ ਕਰੇਗਾ।
ਹੂੰ ਹੂੰ ਪਰ ਪੇਟੀ ਬਦਲ ਪੇਟੀ ਬਦਲ ਗਈ ਹੁਣ ਤਾਂ
ਨਿਕਲਦਾ ਨਾ? ਕਿੱਡੀ ਵੱਡੀ, ਕਿੰਨੀ ਵੱਡੀ ਉਹਨਾਂ ਨੇ ਸਾਨੂੰ ਇੱਕ ਵਿਵਸਥਾ ਦਿੱਤੀ।
ਜੀ। ਹੂੰ
ਹੁਣ ਦੁੱਖ ਵਾਲੀ ਗੱਲ ਇਹ ਹੈ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਵੀ ਅੱਜ ਉਹ ਨਹੀਂ ਰਹੀਆਂ ਜਿਹੜੀਆਂ ਪੁਰਾਣੇ ਟਾਈਮ 'ਚ ਹੁੰਦੀਆਂ, ਤੇ ਜਿਹੜੇ ਰਾਜਨੀਤਿਕ ਨੇਤਾ ਐਮਐਲਏ ਬਣਦੇ ਆ, ਇਹ ਇਹ ਵੀ ਗਿਰਗਟ ਵਾਂਗੂ ਰੰਗ ਬਦਲਦੇ, ਇਹ ਵੀ ਨਹੀਂ ਉਹ ਰਹੇ।
ਹੂੰ ਹੂੰ ਹੂੰ
ਤੁਹਾਨੂੰ ਮੈਂ ਪੁਰਾਣੇ ਜ਼ਮਾਨੇ ਦੀ ਗੱਲ ਦੱਸਦਾ, ਕੋ ਮੇਰੇ ਵੇਖਣ ਦੇ ਵਿੱਚ ਹੈ, ਪੁਰਾਣੇ ਕਾਂਗਰਸ ਦੇ ਵਿੱਚ, ਪੁਰਾਣੇ ਜਿਹੜੀ ਜਨਸੰਘ ਵੱਲੋਂ ਹੁੰਦੀ ਸੀ ਜਾਂ ਜਿਹੜੇ ਮਾਰਕਸਿਸਟ ਹੁੰਦੇ ਸੀ, ਇਹ ਪਾਰਟੀ ਹੁੰਦੇ ਸੀ, ਇਹ ਕਿਸੇ ਵਿਚਾਰਧਾਰਾ ਨਾਲ ਬੱਧੇ ਹੁੰਦੇ ਸੀ।
ਹੂੰ ਹੂੰ ਹੂੰ
ਉਹ ਫਿਰ ਇਹ ਹੈ ਕਿ ਉਹਨਾਂ ਦੇ ਸਾਹਮਣੇ ਉਦੋਂ ਦੇਸ਼ ਸੀ, ਦੇਸ਼ ਦੀ ਆਜ਼ਾਦੀ ਲੈਣੀ ਹੈ, ਸਭ ਤੋਂ ਪਹਿਲਾ ਪ੍ਰਮੁੱਖ ਉਹਨਾਂ ਦਾ ਟੀਚਾ ਇਹ ਹੁੰਦਾ ਸੀ।
ਹੂੰ ਜੀ।
ਉਹਦੇ ਤੋਂ ਬਾਅਦ ਅਸੀਂ ਪਾਰਟੀ ਦੀ ਆਈਡੀਓਲੋਜੀ ਵਾਸਤੇ ਕੰਮ ਕਰਨਾ, ਪਾਰਟੀ ਵਾਸਤੇ ਕੰਮ ਕਰਨਾ, ਤੇ ਤੀਜਾ ਜੇ ਕਿਤੇ ਚਾਂਸ ਮਿਲ ਗਿਆ ਤੇ ਆਪਣੇ ਘਰ ਦੇ ਜਾਂ ਆਪਣੇ ਵਾਸਤੇ ਮਾੜਾ ਮੋਟਾ ਕੰਮ ਕਰਨਾ।
ਹੂੰ
ਹੁਣ ਅੱਜ ਕੱਲ੍ਹ ਉਲਟ ਹੋ ਗਿਆ, ਜਸਟ ਉਲਟ।
ਹੂੰ
ਹੁਣ ਪਾਰਟੀਆਂ ਵੀ ਤੇ ਕੈਂਡੀਡੇਟ ਇਹ ਕਹਿੰਦੇ ਸਭ ਤੋਂ ਪਹਿਲਾਂ ਅਸੀਂ ਆਪਣਾ ਢਿੱਡ ਭਰਨਾ, ਪਾਰਟੀ ਦਾ ਬਾਅਦ ਚ ਵੇਖਾਂਗੇ।
ਹੂੰ ਦੇਖ ਦੇਖ ਲਿਆ ਆਪਾਂ ਪੰਜਾਬ ਦੇ ਆਮ ਐਮ ਆਮ ਐਲ ਐਮ ਐਲ ਏ ਨੂੰ ਜਿਤਾ ਕੇ, ਉਹ ਹੁਣ ਆਮ ਤੇ ਰਹੀ ਨਹੀਂ ਗੇ।
ਹਾਂ, ਨਾ, ਉਹ ਕਹਿੰਦੇ ਪਹਿਲਾਂ ਅਸੀਂ ਆਪਣਾ ਢਿੱਡ ਭਰਨਾ, ਜੇ ਰਹਿੰਦ ਖੂੰਹਦ ਪਾਲ ਹੋਇਆ ਤੇ ਪਾਰਟੀ ਵਾਸਤੇ ਕਰਾਂਗੇ, ਤੇ ਦੇਸ਼ ਜਾਏ ਭਾੜ ਚ, ਦੇਸ਼ ਦੇ ਮੁੱਦੇ ਜਾਣ ਜਾਣ ਭਾੜ ਦੇ ਵਿੱਚ। ਇਹ ਅਫਸੋਸਨਾਕ ਸਥਿਤੀ ਹੈ, ਕਿੰਨੀ ਮਾੜੀ ਗੱਲ ਹੈ।
ਹੂੰ
ਡੈਮੋਕ੍ਰੇਸੀ ਦਾ ਮੁਹਾਂਦਰਾ ਹੀ ਚੇਂਜ ਕਰਕੇ ਰੱਖ ਦਿੱਤਾ।
ਹੂੰ ਹੂੰ
ਹੁਣ ਅੱਜ ਤੁਸੀਂ ਵੇਖ ਰਹੇ ਹੋ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ ਇੰਨੀ ਉਧਲ ਧੁੰਮੀ ਚੁੱਕੀ ਹੈ ਕਿ ਕਿਸੇ ਕਿਸਮ ਦਾ ਭ੍ਰਸ਼ਟਾਚਾਰ, ਜਿੰਨੇ ਥਾਵਾਂ, ਜਿੰਨੀਆਂ ਆਰਗੇਨਾਈਜੇਸ਼ਨ, ਸਾਰਿਆਂ ਦਾ ਸੱਤਿਆਨਾਸ਼ ਕਰਕੇ ਰੱਖਤਾ, ਕਾਬੂ ਕਰਕੇ ਰੱਖ ਲਿਆ। ਇੱਥੋਂ ਤੱਕ ਈਡੀ ਨੂੰ ਵਰਤਿਆ ਹੈ ਕਿ ਈਡੀ ਪਹਿਲਾਂ ਤੇ ਕਿਸੇ ਇੰਡਸਟਰੀਅਲਿਸਟ ਕਾਰਪੋਰੇਟ ਹਾਊਸ ਤੇ ਜਾ ਕੇ ਛਾਪਾ ਮਾਰਦੀ ਹੈ, ਛਾਪਾ ਮਾਰਦੀ ਹੈ ਤੇ ਉਹ ਹੱਥ ਬੰਨ ਜੋੜਦੇ ਅਗਲੇ ਤੇ ਸਾਨੂੰ ਕੁਝ ਨਾ ਕੁਝ ਤਾਂ ਮਾੜਾ ਕੀਤਾ ਹੀ ਹੁੰਦਾ, ਤੇ ਸਾਨੂੰ ਛੱਡੋ ਜੀ, ਬਖਸ਼ੋ ਜੀ। ਕਹਿੰਦੇ ਬਖਸ਼ਦੇ ਨੇ, ਪੰਜ ਸੌ ਕਰੋੜ ਰੁਪਈਆ ਜਮ੍ਹਾਂ ਕਰਾ ਦਿਓ ਇਲੈਕਟੋਰਲ ਬਾਂਡ ਦੇ ਵਿੱਚ।
ਹੂੰ ਹੂੰ
ਕੇਸ ਆਏ ਨੇ, ਪੈਂਤੀ ਕੰਪਨੀਆਂ ਐਸੀਆਂ।
ਹੂੰ
ਇਹਦਾ ਮਤਲਬ ਇਹ ਹੈ ਕਿ ਈਡੀ ਨੂੰ ਭੇਜੋ ਤੇ ਮੁੜ ਕੇ ਉਗਰਾਹੀ ਕਰੋ।
ਹੂੰ
ਇਹ ਤੇ ਹਫਤਾ ਵਸੂਲੀ ਹੋ ਗਈ ਨਾ। ਹੁਣ ਪਾਰਟੀਆਂ ਦਾ ਕੰਮ ਆ ਹੋ ਗਿਆ।
ਹੂੰ
ਇਹ ਇੰਨੀ ਨੀਚਤਾ ਤੱਕ ਗਿਰ ਗਈਆਂ ਪਾਰਟੀਆਂ।
ਜੀ
ਹੁਣ ਜੇ ਪਾਰਟੀਆਂ ਗਿਰ ਗਈਆਂ, ਤੁਸੀਂ ਮੈਨੂੰ ਦੱਸੋ, ਜਿਹੜੇ ਉਹ ਥੱਲੇ ਕੰਮ ਕਰਨ ਵਾਲੇ ਬੰਦੇ ਆ, ਉਹਨਾਂ ਦਾ ਮਿਆਰ ਤੇ ਆਪਣੇ ਆਪ ਗਿਰਨਾ ਹੀ ਹੈ, ਜਿਹੜੀ ਤੁਸੀਂ ਗੱਲ ਕਰ ਰਹੇ।
ਹੂੰ ਹੂੰ
ਹੁਣ ਕਿੱਡੀ ਮੌਕਰੀ ਬਣ ਗਈ ਹੈ। ਮੈਂ ਕਹਿੰਦਾ ਵਰਲਡ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਹੋਣੀ। ਮਸ਼ਹੂਰ ਹੋ ਗਿਆ ਕਿ ਬੀਜੇਪੀ ਇੱਕ ਵਾਸ਼ਿੰਗ ਮਸ਼ੀਨ ਹੈ।
ਹੂੰ
ਕੱਲ ਤੇ ਅਨਾਉਂਸਮੈਂਟ ਪ੍ਰਾਈਮ ਮਿਨਿਸਟਰ ਉੱਥੋਂ ਆਉਂਦਾ ਬਾਹਰੋਂ ਤੇ ਅਨਾਉਂਸਮੈਂਟ ਕਰਦਾ ਜੀ ਸੱਤਰ ਕਰੋੜ ਦਾ ਮਸਲਾ ਹੈ, ਘਪਲਾ ਹੈ।
ਹੂੰ ਹੂੰ
ਸ਼ਰਦ ਪਵਾਰ ਦੇ ਜਿਹੜਾ ਉਹ ਹੈਗਾ ਅਜੀਤ ਪਵਾਰ, छोड़ूंगा नहीं, सलाखें के अंदर भेजूंगा इसको, छोड़ूंगा नहीं।
ਹੂੰ ਹੂੰ ਹੂੰ
ਦੂਜੇ ਕੁ ਦਿਨ ਜਾ ਕੇ ਉਹਨਾਂ ਨਾਲ ਸਮਝੌਤਾ ਹੋ ਜਾਂਦਾ ਤੇ ਉਹਨੂੰ ਚੀਫ ਮਿਨਿਸਟਰ ਬਣਾ ਦਿੱਤਾ।
ਹੂੰ
ਆਪਣੀ ਪਾਰਟੀ ਦੇ ਵਿੱਚ chief minister, deputy chief minister ਬਣਾਤਾ।
ਹੂੰ ਸੱਤਰ ਕਰੋੜ ਰੁਪਇਆ ਜਿੱਥੇ ਵਾਸ਼ਿੰਗ ਮਸ਼ੀਨ
ਹੱਦ ਹੋ ਗਈ। ਗਿਆ ਜੀ ਭੁੱਲ ਗਿਆ, ਸਾਫ ਹੋ ਗਿਆ। ਆ ਜਿੰਨੇ ਤੁਹਾਡੇ ਪੰਜਾਬ ਦੇ ਹੈਗੇ ਆ ਨਾ ਕਾਂਗਰਸੀ ਭੱਜੇ ਫਿਰਦੇ ਆ, ਇਹ ਅਸਲ ਦੇ ਵਿੱਚ ਇਹਨਾਂ ਨੇ ਵੱਡੇ ਵੱਡੇ ਘਪਲੇ ਕੀਤੇ।
ਹੂੰ
ਇਹਨੂੰ ਅਮਿਤ ਸ਼ਾਹ ਨੇ ਦਿਖਾਤੀਆਂ ਅੱਖਾਂ ਤੇ ਪੁੱਤਰੋ ਜਾਂ ਤੇ ਸਾਡੇ ਨਾਲ ਆ ਜਾਓ, ਨਹੀਂ ਤੇ ਅੰਦਰ ਜੇਲ੍ਹ 'ਚ।
ਹੂੰ ਹੂੰ ਜਿਵੇਂ ਜਿਵੇਂ ਕੇਜਰੀਵਾਲ ਸੁੱਟਿਆ।
ਉਹ ਇਹ ਡਰਦੇ ਹੁਣ ਇੱਧਰ ਨੂੰ ਭੱਜੇ। ਆਹ ਇਹਨਾਂ ਨੂੰ ਮਿਲਣਾ ਤੇ ਕੱਖ ਨਹੀਂ।
ਹੂੰ
ਸਾਰੇ ਵੇਖੋ ਛੱਡ ਛੱਡ ਕੇ ਕਾਂਗਰਸੀ ਫਿਰ ਵਾਪਸ ਆਈ ਜਾਂਦੇ। ਮਿਲਣਾ ਹੈ ਕਿ ਸਭ ਤੋਂ ਵੱਡਾ ਤੇ ਕਲਪਰੇਟ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੈ।
ਹੂੰ
ਅਮਰਿੰਦਰ ਸਿੰਘ ਦੇ ਮੁੰਡੇ ਦਾ ਤੇ ਇਹਨਾਂ ਦਾ ਸਵਿਸ ਬੈਂਕ ਦੇ ਵਿੱਚ ਕੇਸ ਹੈ।
ਹੂੰ
ਉਹਨਾਂ ਨੇ ਉੱਥੋਂ ਵੱਟ ਚੜੇ ਕਿ ਪੁੱਤਰਾ ਜਾਂ ਤੇ ਸਾਡੇ ਨਾਲ ਆ ਜਾ ਤੇ ਜਾਂ ਤੇਰਾ ਲੱਗੇ ਆ।
ਹੂੰ ਬਿਲਕੁਲ, ਕੈਪਟਨ ਅਮਰਿੰਦਰ ਸਿੰਘ ਦੀ ਸਾਰੀ ਫੈਮਿਲੀ ਜ਼ਮਾਨਤ ਤੇ ਬਾਹਰ ਆ, ਕਿਸੇ ਨੂੰ ਪਤਾ ਜਾਂ ਨਹੀਂ ਪਤਾ ਪਰ ਉਹ ਸਾਰੀ ਜਮਾ ਫੈਮਿਲੀ, ਮਹਾਰਾਣੀ ਪ੍ਰਨੀਤ ਕੌਰ, ਸਾਰੇ ਜ਼ਮਾਨਤ ਤੇ ਬਾਹਰ ਤੁਰੇ ਫਿਰਦੇ ਆ।
ਨਾ, ਉਹ ਇਸ ਕਰਕੇ ਵਾਸ਼ਿੰਗ ਮਸ਼ੀਨ 'ਚ ਪੈ ਗਏ ਆ ਨਾ।
ਹਾਂ।
ਇਹ ਸਾਰੇ ਵਾਸ਼ਿੰਗ ਮਸ਼ੀਨ 'ਚ ਪੈ ਰਹੇ।
ਹੂੰ
ਹੁਣ ਤੁਸੀਂ ਮੈਨੂੰ ਦੱਸੋ ਭਈ ਚੰਗਾ ਭਲਾ ਐਮਐਲਏ ਐਮਪੀ ਬਣਿਆ ਹੋਇਆ, ਇਲੈਕਟ ਕਰਕੇ ਤਿੰਨ ਚਾਰ ਲੋਕਾਂ ਨੇ ਸ਼ਰਧਾ ਪ੍ਰਗਟ ਕੀਤੀ ਕਿ aam aadmi party ਦਾ ਇਹਨੂੰ ਪਹਿਲੀ ਵਾਰੀ ਐਮਪੀ ਬਣਾਇਆ ਹੈ, ਪਹਿਲੀ ਵਾਰ ਇਹਨਾਂ ਦਾ ਐਮਪੀ ਚੁਣਿਆ ਹੋਇਆ ਐਮਪੀ ਆਇਆ ਰਿੰਕੂ ਜਿਹੜਾ, ਸੁਸ਼ੀਲ ਰਿੰਕੂ, ਇਹਨੂੰ ਐਮਪੀ ਬਣਾਇਆ ਤੇ ਇਹਨੂੰ ਪਚਿਆ ਨਹੀਂ ਵੀ ਮੈਂ ਤੇ ਐਮਪੀ, ਪਰ ਇਹ ਫੇਰ ਉਹੀ ਵਾਸ਼ਿੰਗ ਮਸ਼ੀਨ 'ਚ ਜਾਣਾ ਚਾਹੁੰਦਾ ਸੀ ਤੇ ਮੈਂ ਪਤਾ ਨਹੀਂ ਹੁਣ ਇਧਰੋਂ ਐਮਪੀ ਬਣ ਗਿਆ ਤੇ ਮੈਂ ਤਾਂ ਮਿਨਿਸਟਰ ਬਣ ਜਾਣਾ।
ਹੂੰ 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 ਸੁਸ਼ੀਲ ਰਿੰਕੂ, ਬਿਲਕੁਲ। ਹੂੰ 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 ਹੂੰ
ਜਾਏ ਭਾੜ 'ਚ ਜਨਤਾ।
ਹੂੰ
ਇਹ ਕਿਰਦਾਰ ਜਿਹੜੇ ਕਿਰਦਾਰ ਮਰ ਗਏ ਐ।
ਹੂੰ
ਹੁਣ ਬਿੱਟੂ ਨੇ ਵੀ ਇਹੀ ਕੰਮ ਕੀਤਾ, ਬਿੱਟੂ ਵੀ ਵਾਸ਼ਿੰਗ ਮਸ਼ੀਨ 'ਚ ਪੈ ਗਿਆ।
ਹੂੰ ਕਿੰਨੀ ਵਾਰ ਕਾਂਗਰਸ ਵੱਲੋਂ ਜਿੱਤਿਆ।
ਆਹੋ, ਇਹ ਇਸ ਕਰਕੇ ਨਾ ਅਸਲ ਦੇ ਵਿੱਚ ਗੱਲ ਹੈ ਕਿ ਇਹਨਾਂ ਦਾ ਧਰਮ ਅਮਾਨ ਨਹੀਂ ਰਹਿ ਗਿਆ।
ਤੇ ਹੂੰ
ਇਹਨਾਂ ਨੇ ਡੈਮੋਕ੍ਰੇਸੀ ਨੂੰ ਆਪੇ ਹੀ ਬਰਬਾਦ ਕਰ ਦਿੱਤਾ।
ਹੂੰ।
ਇਹਨਾਂ ਦੀ ਕੋਈ ਆਈਡੀਓਲੋਜੀ ਨਹੀਂ।
ਜੀ।
ਇੱਕ ਦੇ ਹੁੰਦਾ ਹੁੰਦਾ ਨਾ ਜੋ ਫਿਰ ਪੁਰਾਣੇ ਸੀ ਕਾਂਗਰਸੀ, ਤੇ ਆਈਡੀਓਲੋਜੀ ਸੀ ਜੀ ਕਾਂਗਰਸ ਦੇ ਆਹ ਅਸੂਲ ਨੇ, ਅਸੀਂ ਦੇਸ਼ ਦੀ ਆਜ਼ਾਦੀ ਵਾਸਤੇ ਲੜਨਾ, ਆਹ ਕਰਨਾ, ਮਰ ਮਿਟਣਾ, ਆਈਡੀਓਲੋਜੀ ਸੀ ਤੇ ਡਟੇ ਰਹਿੰਦੇ ਸੀ।
ਹੂੰ ਜੀ।
ਹੁਣ ਇਹਨਾਂ ਦੀ ਆਈਡੀਓਲੋਜੀ ਕੀ ਹੈ? ਬੀਜੇਪੀ ਦੀ ਕੀ ਆਈਡੀਓਲੋਜੀ? ਹੁਣ ਕਾਂਗਰਸ ਦੀ ਵੀ ਕੋਈ ਆਈਡੀਓਲੋਜੀ ਨਹੀਂ ਰਹੀ, ਨਾ aam aadmi party ਦੀ ਆਈਡੀਓਲੋਜੀ।
ਹੂੰ ਮੈਂ ਨਾ ਅੱਜ ਇੱਕ ਵੀਡੀਓ ਸੁਣ ਰਿਹਾ ਸੀ, ਭਗਵੰਤ ਮਾਨ ਤੇ ਪਵਨ ਕੁਮਾਰ ਟੀਨੂ ਦੀ ਆਪਸ 'ਚ ਮੀਟਿੰਗ ਹੋਈ ਤੇ ਉਹ aam aadmi party ਜੁਆਇਨ ਕਰ ਗਿਆ, ਪਰ ਉਹਨਾਂ ਨੇ ਜਿਹੜੇ ਇੱਕ ਸਾਲ ਪਹਿਲਾਂ aam aadmi party ਲਈ ਸ਼ਬਦ ਵਰਤੇ ਸਨ,
ਜਦੋਂ ਪਾਰਟੀਆਂ ਦੀ ਹੂੰ
ਉਹ ਸ਼ਬਦ ਕਿਵੇਂ ਵਾਪਸ ਲਏਗਾ?
ਇਹ ਨਾ ਇਹ ਨੇ ਸ਼ਰਮਿੰਦਾ ਲੋਕ ਨੇ।
ਹੂੰ
ਇਹਨਾਂ ਨੂੰ ਇਹਨਾਂ ਦੇ ਸਾਹਮਣੇ ਵੀਡੀਓ ਦਿਖਾ ਦਿਓ, ਇਹਨਾਂ ਨੂੰ ਕੋਈ ਫਰਕ ਨਹੀਂ ਪੜਦਾ।
ਹੂੰ
ਉਹ ਤੋਂ ਜੀ ਇਹ ਇਹਨਾਂ ਨੇ ਕਰ ਲਈ, ਹੇਰਾ ਫੇਰੀ ਕਰ ਲਈ ਹੈ। ਮੈਂ ਤੇ ਇਸ ਤਰ੍ਹਾਂ ਮੇਰਾ ਕਹਿਣ ਦਾ ਮਤਲਬ ਨਹੀਂ, ਅਰਥ ਹੀ ਹੋਰ ਕੱਢੀ ਫਿਰਦੇ। ਬੇਸ਼ਰਮ ਲੋਕ ਨੇ, ਕੋਈ ਸ਼ਰਮ ਨਹੀਂ ਹੈ।
ਹੂੰ ਜੀ ਜੀ।
ਇਹਨਾਂ ਨੂੰ ਮੂੰਹ ਤੇ ਵਿਖਾ ਦਿਓ।
ਹੂੰ
ਇਹ ਵੇਖਦੇ ਨੇ ਮੌਕਾ ਵੀ ਅੱਜ ਮੈਨੂੰ ਬੀਜੇਪੀ ਕੋਲ ਮੌਕਾ, ਪਾਸਾ ਪਲਟੋ, ਇੱਧਰ ਨੂੰ ਆ ਜਾਓ।
ਹੂੰ ਹੂੰ
ਨਾ ਇਹਨਾਂ ਨੇ ਪਬਲਿਕ ਦਾ ਸੋਚਣਾ। ਸਭ ਤੋਂ ਪਹਿਲਾਂ ਜਿਹੜੀ ਤੁਸੀਂ ਗੱਲ ਕਹੀ ਹੈ ਡੈਮੋਕ੍ਰੇਸੀ ਦੇ ਵਿੱਚ ਮੁੱਢ ਨੂੰ ਲਈਏ ਤੇ ਤੁਹਾਨੂੰ ਵੋਟਾਂ ਪਾ ਕੇ ਬੰਦੇ ਨੇ ਕਿਸੇ ਪਾਰਟੀ ਦੀ ਟਿਕਟ ਦੇ ਉੱਤੇ ਤੁਹਾਨੂੰ ਵਿਸ਼ਵਾਸ ਜਤਾ ਕੇ ਤੁਹਾਨੂੰ ਐਮਪੀ ਬਣਾਇਆ, ਤੇ ਉਹਨਾਂ ਨੇ ਕਿਸੇ ਮਕਸਦ ਵਾਸਤੇ ਬਣਾਇਆ ਨਾ।
ਹੂੰ ਹੂੰ ਬਿਲਕੁਲ।
ਉਹਨਾਂ ਦੀਆਂ ਵੀ ਕੁਝ ਖਾਹਿਸ਼ਾਂ ਨੇ, ਉਹ ਚਾਹੁੰਦੇ ਨੇ ਕਿ ਤੁਸੀਂ ਆ ਆ ਆ ਕੰਮ ਕਰੋ।
ਹੂੰ
ਜੇ ਤੁਸੀਂ ਡਿਚ ਕਰ ਦੋ, ਆਪਣੀ ਮਰਜ਼ੀ ਨਾਲ ਛੱਡਿਆ ਜੀ ਤਾਂ ਦੂਜੇ ਪਾਸੇ ਪਲੈਂਕ ਮਾਰ ਕੇ ਚਲੇ ਗਏ, ਤੇ ਧਰਮਾਂ ਵਾਸਤੇ ਕੁਛ ਨਾ ਨਾ ਇਹ ਇਹ ਇਹਨਾਂ ਦਾ ਨਾ ਇਸ ਵੇਲੇ ਬੈਲੈਂਸ ਨਹੀਂ ਦਿਮਾਗ, ਇਹ ਆਪਣੇ ਨਿੱਜੀ ਸਵਾਰਥਾਂ ਤੇ ਆ ਗਏ ਹੈ ਤੇ ਜਿੱਥੇ ਮੈਨੂੰ ਨਿੱਜੀ ਸਵਾਰਥ ਮਿਲਦਾ ਜਾਂ ਤੇ ਮੈਨੂੰ ਕੋਈ ਕੇਸ ਬਣਦਾ, ਧਮਕੀ ਮਿਲਦੀ ਹੈ, ਉਹ ਤੋਂ ਬਚਾਅ ਕਰਨਾ ਜਾਂ ਮਿਨਿਸਟਰੀ ਲੈਣੀ ਆ ਜਾਂ ਪੈਸਾ ਲੈਣਾ, ਆਹ ਚੀਜ਼ਾਂ ਇਹਨਾਂ ਦੇ ਸਾਹਮਣੇ ਨੇ।
ਨਾ। ਹੂੰ ਹੂੰ ਇਹਨਾਂ ਤੇ ਕੋਈ ਕਾਨੂੰਨ ਵੀ ਹੈ?
ਅੱਛਾ, ਇਹ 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 ਗੱਲ ਪਹਿਲਾਂ ਬਹੁਤ ਸੀ, ਇਹ ਗੱਲ ਪਹਿਲਾਂ ਬਹੁਤ ਪ੍ਰਚਲਿਤ ਸੀ, ਬੜੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਪਰੇਸ਼ਾਨ ਹੋ ਗਈਆਂ ਸੀ।
ਐਕਸ਼ਨ? ਹੂੰ ਹੂੰ
ਫਿਰ ਪਾਰਲੀਮੈਂਟ 'ਚ ਇਸ ਦਾ ਬਿੱਲ ਪਾਸ ਹੋਇਆ ਜੀ।
ਹੂੰ
ਇਹ ਬਵੰਜਵਾਂ ਅਮੈਂਡਮੈਂਟ ਹੈ, ਉੱਨੀ ਸੌ ਪਚਾਸੀ ਦੇ ਵਿੱਚ ਹੋਈ, tenth schedule, popularly known as Anti Defection Act.
ਜੀ ਜੀ
ਪਚਾਸੀ ਦੇ ਵਿੱਚ ਇਹ ਫਿਰ ਪਾਰਲੀਮੈਂਟ ਨੇ ਐਕਟ ਬਣਾਇਆ ਕਿ ਇਸ ਤਰ੍ਹਾਂ ਨਹੀਂ ਕਰ ਸਕਦੇ, ਜਿਸ ਪਾਰਟੀ ਦੇ ਵਿੱਚ ਤੁਸੀਂ ਚੁਣੇ ਹੋ ਉਸ ਨੂੰ ਉਸ ਪਾਰਟੀ ਦੇ ਵਿੱਚ ਹੀ ਰਹਿਣਾ, ਦੂਜੇ ਪਾਸੇ ਨਹੀਂ ਜਾ ਸਕਦੇ।
ਜੀ ਹੂੰ ਹੂੰ ਜੀ।
ਫਿਰ ਇਹ ਜਾ ਕੇ ਦੋ ਹਜ਼ਾਰ ਤਿੰਨ ਦੇ ਵਿੱਚ ਇਹ 'ਚ ਅਮੈਂਡਮੈਂਟ ਹੋਈ ਇੱਕ, ਉਹ 'ਚ ਉਹ ਮੇਨ ਤੇ ਜਿਹੜੀ ਉਹ ਮੈਂ ਗੱਲ ਕਰ ਰਿਹਾ ਉਹਦੀ ਹੈ ਇਕਾਨਵੇਂ ਜਿਹੜੀ ਇਕਾਨਵੇਂ ਜਿਹੜੀ ਕਨਸਟੀਟਿਊਸ਼ਨ ਅਮੈਂਡਮੈਂਟ ਹੈ ਦੋ ਹਜ਼ਾਰ ਤਿੰਨ ਚ, ਉਹਦੇ ਚ ਇਹਨਾਂ ਕਿਹਾ ਕਿ ਡਿਫੈਕਸ਼ਨ ਕਰਨੀ ਹੈ, ਤੁਸੀਂ ਇੱਕ ਪਾਰਟੀ ਤੋਂ ਦੂਜੇ ਪਾਸੇ ਜਾਣਾ ਤੇ ਟੂ ਥਰਡ ਜਿਹੜੀ ਮੈਜੋਰਿਟੀ ਉਹਦੇ ਚ ਹੋਣੀ ਚਾਹੀਦੀ, ਇਕੱਲਾ ਨਹੀਂ ਜਾ ਸਕਦੇ, ਇੱਕ ਦੋ ਨਹੀਂ ਜਾ ਸਕਦੇ।
ਉੱਨੀ ਸੌ ਸਤਾਹਠ ਚ ਵੀ ਹੋਈ ਇੱਕ ਇਹ ਇਲੈਕਸ਼ਨ। ਜੀ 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 ਹੂੰ ਹੂੰ ਹੂੰ
ਆਹ ਹੁਣ ਹੋਇਆ ਨਹੀਂ ਹਿਮਾਚਲ ਚ, ਹਿਮਾਚਲ 'ਚ ਇਹੀ ਤਾਂ ਹੋਇਆ ਕਿ ਉਹ ਐਂਟੀ ਡਿਫੈਕਸ਼ਨ ਕਰਕੇ ਜਦੋਂ ਐਮਪੀ ਦੀਆਂ ਪੈਣੀਆਂ ਵੋਟਾਂ ਤੇ ਇਹਨਾਂ ਦੇ ਪਾਰਟੀ ਦੇ ਬੰਦੇ, ਕਾਂਗਰਸ ਦੇ ਬੰਦੇ ਕੁਝ ਟੁੱਟ ਕੇ ਉਧਰ ਨੂੰ ਚਲੇ ਗਏ ਤੇ ਵੋਟ ਉਹਨਾਂ ਦੇ ਹੱਕ 'ਚ ਪਾਤੀ।
ਹੂੰ ਜੀ ਹੂੰ
ਉੱਤੇ ਫਿਰ ਮਸਲਾ ਖੜਾ ਹੋ ਗਿਆ।
ਹੂੰ
ਉਹ ਕਹਿੰਦੇ ਜੀ ਐਂਟੀ ਡਿਫੈਕਸ਼ਨ ਲਾ ਲੱਗਦਾ, ਇਹਦੇ ਟੂ ਥਰਡ ਨਹੀਂ ਹੈਗੇ।
ਹੂੰ ਹੂੰ
ਉਹ ਸਪੀਕਰ ਨੇ ਆਰਡਰ ਪਾਸ ਕਰਕੇ ਉਹਨਾਂ ਨੂੰ ਐਕਸਪੈਲ ਕਰ ਖਤਮ ਕਰ ਦਿੱਤੀ ਉਹਨਾਂ ਨੇ।
ਹੂੰ ਹੂੰ
ਹੁਣ ਲਾ ਬਣਿਆ ਤੇ ਜੇ ਕਿਸੇ ਪਾਰਟੀ ਨੂੰ ਛੱਡ ਕੇ ਜਾਣਾ ਤੁਸੀਂ, ਐਂਟੀ ਡਿਫੈਕਸ਼ਨ ਲਾਅ ਜਿਹੜਾ ਉਹਦੇ ਮੁਤਾਬਕ ਟੂ ਥਰਡ ਮੈਜੋਰਿਟੀ ਦੀ ਯੈਸ ਹੋਣੀ ਚਾਹੀਦੀ ਹੈ, ਨਾਲ ਹੋਣਾ ਚਾਹੀਦਾ, ਨਹੀਂ ਤਾਂ ਪਾਰਟੀ ਤੁਸੀਂ ਬਦਲ ਕੇ ਦੂਜੇ ਪਾਸੇ ਨਹੀਂ ਜਾ ਸਕਦੇ।
ਹੂੰ ਜੀ ਪਰ ਇੱਥੇ ਕੋਈ ਇਹ ਰੂਲ ਲਾਗੂ ਨਹੀਂ ਹੁੰਦਾ ਇਹਨਾਂ ਤੇ।
ਇਹਨੇ ਇਹਨਾਂ ਨੇ ਹੋਰ ਕੀਤਾ ਨਾ ਕੰਮ, ਇਹਨੇ ਰਿਜ਼ਾਈਨ ਕੀਤਾ ਪਹਿਲੋਂ,
ਹੂੰ ਹੂੰ
ਇਹਨੇ ਬਦਲ ਕੇ ਥੋੜਾ ਗਿਆ, ਇਹ ਤਾਂ ਰਿਜ਼ਾਈਨ ਕੀਤਾ।
ਹੂੰ ਹੂੰ
ਰਿੰਕੂ, ਸੁਸ਼ੀਲ ਰਿੰਕੂ, ਇਹਨੇ ਪਹਿਲਾਂ aam aadmi party ਨੂੰ ਛੱਡਿਆ, ਰਿਜ਼ਾਈਨ, ਹੁਣ ਫਰੈਸ਼ ਇਲੈਕਸ਼ਨ ਜਿਹੜਾ ਬੀਜੇਪੀ ਚ ਲੜ ਰਿਹਾ।
ਹੂੰ
ਤੇ ਇਹ ਜਿਹੜਾ ਨਾ, ਮੈਂ ਤੇ ਅੱਗੇ ਹੀ ਤੁਹਾਨੂੰ ਇਹ ਗੱਲ ਕਹੀ ਹੈ ਕਿ ਜੇ ਅਸੀਂ ਮੋਰਲ ਗਰਾਊਂਡ ਤੇ ਜਾਈਏ, ਹੁਣ ਪੁਰਾਣੇ ਮਿਨਿਸਟਰ ਜਿਹੜੇ ਆਸ਼ਾ ਕਰ ਉੱਠਦੇ ਆ ਉਹਨਾਂ ਦੇ ਡਿਸੀਜਨ ਦੇ ਉੱਤੇ।
ਹੂੰ
ਤੁਸੀਂ ਲਾਲ ਬਹਾਦਰ ਸ਼ਾਸਤਰੀ ਸੀ, ਰੇਲਵੇ ਮਿਨਿਸਟਰ ਸੀ, ਤੇ ਇੱਕ ਰੇਲ ਦਾ ਐਕਸੀਡੈਂਟ ਹੋ ਗਿਆ ਤੇ ਬੜੇ ਹੀ ਲੋਕ ਮਰ ਗਏ, ਤੇ ਆਇਆ ਦਫ਼ਤਰ ਦੇ ਵਿੱਚ ਤੇ ਅਸਤੀਫਾ ਦੇ ਕੇ ਕਹਿੰਦਾ ਮੈਂ ਮਿਨਿਸਟਰ ਨਹੀਂ ਰਹਿਣਾ, ਅਸਤੀਫਾ ਦੇ
ਹੂੰ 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 ਨਹੀਂ, ਮੇਰੇ ਆ ਜਿਹੜੋ ਰਾਜਕਾਲ 'ਚ ਇੰਨਾ ਵੱਡਾ, ਹਾਂ
ਵੱਡਾ ਹੋਇਆ। ਉਹ ਉਹਦੇ ਉਹ ਲਾਲ ਬਹਾਦਰ ਸ਼ਾਸਤਰੀ ਹੋਰ ਟ੍ਰੇਨ ਚਲਾਉਂਦਾ ਸੀ, ਗਲਤੀ ਉਹਦੀ ਸੀ, ਲੇਕਿਨ ਉਹਨੇ ਮੋਰਾਲਿਟੀ ਦੇ ਬੇਸ ਦੇ ਉੱਤੇ, ਮੋਰਲ ਗਰਾਊਂਡ, ਇਹ ਬਹੁਤ ਸਾਰੀਆਂ ਜਿਨ੍ਹਾਂ ਨੇ ਕੀਤਾ।
ਬਹੁਤ ਸਾਰੀਆਂ ਐਸੀਆਂ ਉਦਾਹਰਨਾਂ ਮਿਲਦੀਆਂ ਜਿਹੜੇ ਜੀ ਜੀ ਹੂੰ
ਤੇ ਅੱਜ ਆ ਜਿਹੜੇ ਬੈਠੇ ਹੋਣ ਮੋਦੀ ਸ਼ੋਦੀ ਜਿਹੜੇ ਬੰਦੇ, ਇਹ ਕਰਦੇ ਆ ਦੁਨੀਆ ਦਾ ਸਭ ਤੋਂ ਵੱਡਾ ਘੁਟਾਲਾ ਇਲੈਕਟੋਰਲ ਬੌਂਡ ਦਾ, ਜਿਹੜੀ ਨਿਰਮਲਾ ਸੀਤਾਰਮਨ ਫਾਈਨਾਂਸ ਮਿਨਿਸਟਰ ਰਹੀ ਹੈ ਨਾ, ਇਹਦਾ ਹਸਬੈਂਡ ਅਰਥ ਸ਼ਾਸਤਰੀ ਹੈ, ਇਕਨੋਮਿਸਟ ਹੈ, ਵਰਲਡ ਦਾ ਬੜਾ ਨੋਨ ਇਸ ਨੇ ਕਿਹਾ ਹੈ ਕਿ ਇਹ ਜਿਹੜਾ ਘੁਟਾਲਾ ਨਿਕਲਿਆ ਨਾ, ਇਹਦੀਆਂ ਮੈਂ ਚਾਰ ਪੰਜ ਵੀਡੀਓ ਆਲਰੇਡੀ ਬਣਾ ਕੇ ਰੱਖ ਚੁੱਕਾ ਹਾਂ, ਇਹ ਦੁਨੀਆ ਦਾ ਸਭ ਤੋਂ ਵੱਡਾ ਘੁਟਾਲਾ ਹੈ।
ਹੂੰ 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 ਜੀ। ਹੂੰ ਹੂੰ ਹੂੰ
ਤੇ ਪ੍ਰਾਈਮ ਮਿਨਿਸਟਰ ਨੂੰ ਸ਼ਰਮ ਆਈ ਹੈ ਕਿ ਮੈਂ ਸਟੈਪ ਡਾਊਨ ਕਰ ਜਾਵਾਂ ਕਿ ਮੇਰੇ ਤੇ ਕਰਪਸ਼ਨ ਤੇ ਚਾਰਜ ਲੱਗ ਗਏ ਏਡੇ ਵੱਡੇ।
ਹੂੰ ਹੂੰ
ਅਮਰੀਕਾ 'ਚ ਲੱਗਿਆ ਸੀ ਤਾਂ ਪ੍ਰੈਜ਼ੀਡੈਂਟ ਨੇ ਅਸਤੀਫਾ ਦਿੱਤਾ ਸੀ, ਦੂਜੇ ਹੋਰ ਕੰਟਰੀ 'ਚ ਹੋਵੇ ਤਾਂ ਅਸਤੀਫਾ ਦੇ ਦੇ।
ਹੂੰ ਜੀ ਜੀ ਜੀ
ਅੱਜ ਕੱਲ ਸਾਡੀ ਜਿਹੜੀ ਮੋਰਾਲਿਟੀ ਇੰਨੀ ਪੋਲੀਟੀਕਲ ਬੰਦਿਆਂ ਦੀ ਡਾਊਨ ਹੋ ਗਈ, ਤੇ ਆਪਾਂ ਇਹਨਾਂ ਛੋਟੇ ਮੋਟਿਆਂ ਨੂੰ ਕੀ ਕਹੀਏ ਫਿਰ, ਜਦੋਂ ਵੱਡੇ ਵੱਡੇ ਥੰਮ ਹੀ ਡੋਲੇ ਆ, ਪਾਰਟੀਆਂ ਹੀ ਡੋਲੀਆਂ ਪਈਆਂ।
ਹੂੰ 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 ਜੇ ਐਕਸ਼ਨ ਲੈਣਾ ਹੋਵੇ ਤੇ ਐਕਸ਼ਨ ਕੀ ਲਿਆ ਜਾ ਸਕਦਾ?
ਐਕਸ਼ਨ ਦੇਖੋ ਜੀ, ਗੱਲ ਤੇ ਇਹ ਹੈ ਜਿਹੜਾ ਮੈਂ ਸਮਝਦਾ ਨਾ, ਸਹੀ ਸਮਝਦਾ, ਇਹ ਹਾਲੀ ਸਾਡੇ ਕਾਨੂੰਨ 'ਚ ਇਹ ਅਮੈਂਡਮੈਂਟ ਨਹੀਂ ਹੋਈ, ਹੋਣੀ ਚਾਹੀਦੀ ਹੈ।
ਹੂੰ ਹੂੰ
ਸਵਿਟਜ਼ਰਲੈਂਡ 'ਚ ਹੈਗੀ ਹੈ, ਕੁਝ ਕੰਟਰੀਆਂ 'ਚ ਹੈਗੀ ਹੈ ਕਿ ਜਦੋਂ ਤੁਸੀਂ ਐਮਪੀ ਬਣਾ ਕੇ ਭੇਜਦੇ ਹੋ, ਜੇ ਉਹ ਤੁਹਾਡੀਆਂ ਇੱਛਾਵਾਂ ਦੇ ਮੁਤਾਬਕ ਕੰਮ ਨਹੀਂ ਕਰਦਾ, ਪਾਰਟੀ ਬਦਲਦਾ, ਹੇਰਾਫੇਰੀ ਕਰਦਾ, there should be a provision to recall।
ਜੀ ਜੀ ਹੂੰ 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 ਹੂੰ
ਕੋਈ ਉਹ ਜਨਤਾ ਕਹੇ ਵੀ ਇਹ ਨਹੀਂ ਸਾਡਾ ਐਮਪੀ ਜੀ, ਇਹਨੂੰ ਹਟਾਓ।
ਹੂੰ
ਜਨਤਾ ਦੇ ਕੋਲ ਜਿਹੜੀ ਰੀਕਾਲ ਦੀ ਹੈ ਨਾ, ਇਹ ਤਾਕਤ ਜਿਹੜੀ ਹੈ, ਇਹ ਜਿਹੜਾ ਸਾਡੀ ਇਲੈਕਸ਼ਨ ਕਮਿਸ਼ਨ ਹੈ, ਇਹਨੂੰ ਇਹਦੇ ਚ ਪਾਉਣੀ ਚਾਹੀਦੀ ਹੈ ਤੇ ਜੇ ਜਨਤਾ ਦੇ ਮੁਤਾਬਕ ਨਹੀਂ ਚੱਲਦਾ, ਵਾਪਸ ਵਾਪਸ
ਹੂੰ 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 ਉਹਨੂੰ ਡਰ ਡਰ ਤਾਂ ਹੋਵੇ ਕੋਈ। ਜੇ ਇੱਕ ਵਾਰੀ ਐਮਪੀ ਜਿੱਤ ਗਿਆ, ਉਹ ਕਹਿੰਦਾ ਪੰਜ ਸਾਲ ਤਾਂ ਮੈਨੂੰ ਕੋਈ ਨਹੀਂ ਹਿਲਾ ਸਕਦਾ, ਪੰਜ ਸਾਲ ਤੇ ਮੈਂ ਰਾਜਾ ਵਾਂ।
ਨਹੀਂ, ਇਹ ਇਹੀ ਮੈਂ ਗੱਲ ਕਹਿ ਰਿਹਾ।
ਹਾਂ।
ਇਹ ਮੈਂ ਤੁਹਾਨੂੰ ਪਤਾ ਵੀ ਮੈਨੂੰ ਬੜਾ ਤਜਰਬਾ ਇਸ ਫੀਲਡ ਦੇ ਵਿੱਚ।
ਹੂੰ ਤੁਸੀਂ ਕਾਈ
ਮੈਂ ਸੱਤ ਸਟੇਟਾਂ ਦੇ ਵਿੱਚ as a observer parliament elections ਦੇ ਵਿੱਚ ਰਿਹਾ, ਫਿਰ ਇਲੈਕਸ਼ਨ ਕਮਿਸ਼ਨ ਦੇ ਵਿੱਚ ਇਲੈਕਸ਼ਨ ਸੈਕਟਰੀ ਪੰਜਾਬ ਦੇ ਵਿੱਚ ਰਿਹਾ।
ਹੂੰ ਹੂੰ
ਮੈਂ ਬੜਾ ਜੁੜਿਆ ਹੋਇਆ ਇਸ ਤਰ੍ਹਾਂ।
ਜੀ।
ਅਸੀਂ ਇਹ ਗੱਲ ਸੋਚਦੇ ਹੁੰਦੇ ਸੀ ਕਿ ਇਹ ਜਿਹੜੀ ਜਨਤਾ ਦੇ ਹੱਥ 'ਚ ਰੀਕਾਲ ਕਰਨ ਦੀ, ਵਾਪਸ ਕਰਨ ਦੀ ਪਾਵਰ ਆਉਣੀ ਚਾਹੀਦੀ ਹੈ, ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਰ ਦੇਵੇ।
ਹੂੰ
ਪਰ ਇਹ ਪੋਲੀਟੀਕਲ ਬੰਦੇ, ਪੋਲੀਟੀਕਲ ਪਾਰਟੀਆਂ ਕਰਨ ਨਹੀਂ ਨਾ ਦਿੰਦੀਆਂ।
ਹੂੰ
ਇਹ ਹੇਰਾਫੇਰੀਆਂ ਤੇ ਇਹਨਾਂ ਨੇ ਕਰਨੀਆਂ ਹੀ ਕਰਨੀਆਂ, ਤੇ ਅਸੀਂ ਘੜੀ ਮੁੜੀ ਥੱਲੇ ਉਤਰ ਜਾਂਗੇ, ਇਹਨਾਂ ਦੇ ਥੱਲੇ ਲੱਗ ਜਾਵਾਂਗੇ।
ਹੂੰ
ਅਸਲੀ ਡੈਮੋਕ੍ਰੇਸੀ ਉਦੋਂ ਆਊਗੀ ਜਦੋਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਸਭ ਤੋਂ ਜ਼ਿਆਦਾ ਫਰਕ ਤੇ ਲੋਕਾਂ ਨੂੰ ਪੈਂਦਾ ਨਾ।
ਹੂੰ ਹੂੰ
ਲੋਕ ਕਹਿਣਗੇ ਨਹੀਂ ਤੂੰ ਚੱਲ ਬਈ, ਤੂੰ ਗੜਬੜ ਕੀਤੀ, ਤੂੰ ਸਾਡੇ ਇੱਛਾ ਦੇ ਮੁਤਾਬਕ, ਸਾਡੇ ਮੁੱਦਿਆਂ ਦੇ ਮੁਤਾਬਕ ਨਹੀਂ ਚੱਲਿਆ, ਅਸੀਂ ਲਿਖ ਕੇ ਦੇਣਾ ਫਿਰ ਕਮ ਬੈਕ, ਐਮਪੀ ਤੋਂ ਹਟ ਜੇ, ਐਮਐਲਏ ਤੋਂ ਹਟ ਜੇ।
ਹੂੰ
ਇਸ ਤਰ੍ਹਾਂ ਦਾ ਜਿਹੜਾ ਪ੍ਰੋਵੀਜ਼ਨ ਹੈ, ਇਹ ਇੰਟਰੋਡਿਊਸ ਕਰਨਾ।
ਇਲੈਕਸ਼ਨਾਂ ਦਾ ਬਿਗਲ ਵੱਜਾ, ਆਪਾਂ ਗੱਲ ਸ਼ੁਰੂ ਤੋਂ ਕੀਤੀ ਹੈ, ਤੇਰਾਂ ਸੀਟਾਂ ਪੰਜਾਬ 'ਚ ਲੜੀ ਜਾ, ਹਰ ਇੱਕ ਆਪਣਾ ਬੰਦਾ ਪਾਰਟੀ ਜ਼ੋਰ ਲਾ ਰਹੀ ਹੈ। ਤੁਹਾਨੂੰ ਕਿਵੇਂ ਲੱਗਦਾ ਕਿ ਕਿਹੜੀ ਪਾਰਟੀ ਇਸ ਬਹੁਮਤ ਲਊਗੀ ਤੇਰਾਂ ਵਿੱਚੋਂ?
ਦੇਖੋ ਜੀ, ਇਸ ਦੇ ਵਿੱਚ ਹੈ ਕਿ ਜਿਹੜੀ ਸਰਕਾਰ ਪਾਵਰ ਦੇ ਵਿੱਚ ਹੋਵੇ ਨਾ, ਉਹ ਉਹਦਾ ਵਾਧਾ ਹੁੰਦਾ, ਉਹਦੇ ਕੋਲ ਪੁਲਿਸ ਫੋਰਸ, ਉਹਨੇ ਲੋਕਾਂ ਦੇ ਕੰਮ ਕਰਾਏ ਹੁੰਦੇ ਆ, ਐਮਐਲਏ ਹੁੰਦੇ ਆ, ਪ੍ਰਭਾਵ ਹੁੰਦਾ, ਉਹਦੇ ਪ੍ਰਭਾਵ ਥੱਲੇ ਲੋਕ ਆ ਜਾਂਦੇ ਨੇ।
ਹੂੰ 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 ਹੂੰ
ਆਮ ਤੌਰ ਤੇ ਜਿਹੜੀ ਸਰਕਾਰ ਹੋਵੇ, ਪੰਚਾਇਤਾਂ ਵੀ ਉਹਦੀਆਂ ਹੀ ਬਣਦੀਆਂ, ਅੱਗੇ ਦੂਜੇ ਵੀ ਇਲਾਕਿਆਂ ਦੇ ਵਿੱਚ ਉਹਨਾਂ ਦੀ ਜਿੱਤ ਹੁੰਦੀ ਹੈ। ਮੇਰੇ ਹਿਸਾਬ ਦੇ ਨਾਲ ਜਿਹੜਾ aam aadmi party ਹੈ, ਇਹ ਛੇ ਸੀਟਾਂ ਕੱਢੇਗੀ, ਪੰਜ ਕਾਂਗਰਸ ਕੱਢੇਗੀ, ਇੱਕ ਅਕਾਲੀ ਤੇ ਇੱਕ ਬੀਜੇਪੀ।
ਇੱਕ ਬੀਜੇਪੀ।
ਬੀਜੇਪੀ, ਹਾਂ, ਇਸ ਤਰ੍ਹਾਂ ਦੀ ਸਿਚੁਏਸ਼ਨ ਰਹੂਗੀ ਪੰਜਾਬ ਦੇ ਵਿੱਚ।
ਹੂੰ ਜੀ, ਬੀਜੇਪੀ ਕਿਹੜੀ ਸੀਟ ਕੱਢੂਗੀ?
ਬੀਜੇਪੀ ਦਾ ਮੋਸਟ ਪਬਲਿਕ ਹੁਸ਼ਿਆਰਪੁਰ, ਹਾਂਜੀ,
ਹੁਸ਼ਿਆਰਪੁਰ, ਜਿਹੜੀ ਆਪਣਾ
ਜਿਹੜੀ ਸੋਮਨਾਥ ਜਿਹੜੇ ਆਈਏਐਸ ਆਫੀਸਰ ਹੈ ਨਾ ਸੋਮ ਪ੍ਰਕਾਸ਼, ਉਹ ਉਹਨਾਂ ਵਾਲੀ ਸੀਟ ਜਿਹੜੀ ਹੈ, ਉੱਥੇ ਇਹਨਾਂ ਦਾ ਹੈਗਾ ਹੋਲਡ, ਉਹ ਕੱਢੇਗੀ।
ਜੀ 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 ਹੂੰ ਹੂੰ
ਤੇ ਇਹਨਾਂ ਹੁਣ ਅਕਾਲੀਆਂ 'ਚ ਪਤਾ ਨਹੀਂ ਹੁਣ ਸੁਖਬੀਰ ਜਿੱਤਦਾ ਕਿ ਹਰਸਿਮਰਤ ਜਿੱਤਦੀ ਹੈ, ਇਹਨਾਂ ਨੇ ਕੋਈ।
ਜੀ ਬਿਲਕੁਲ ਜੀ। ਗੱਲਬਾਤ ਕਰ ਰਹੇ ਸੀ, ਪੰਜਾਬ ਦੇ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਾ ਹੈ। ਜਿਹੜੇ ਲੋਕ ਕੈਂਡੀਡੇਟ ਨੇ ਉਹ ਕਿਵੇਂ ਦਲ ਬਦਲ ਜਾਂਦੇ ਨੇ ਆ ਕੇ, ਦੀਨ ਇਮਾਨ ਕੋਈ ਨਹੀਂ, ਲੋਕਾਂ ਤੋਂ ਕੋਈ ਰਾਏ ਨਹੀਂ ਲਈ ਜਾਂਦੀ, ਸੁਪਰੀਮੋ ਬਣ ਕੇ ਆਪ ਹੀ ਫੈਸਲਾ ਕਰਦੇ ਨੇ, ਅਸੀਂ ਇਸ ਪਾਰਟੀ 'ਚ ਜਾਣਾ, ਦੂਜਾ ਕਹਿੰਦਾ ਮੈਂ ਇਸ ਪਾਰਟੀ 'ਚ ਜਾਣਾ।
ਪਰ ਲੋਕਾਂ ਕੋਲ ਵੋਟਾਂ ਮੰਗਣ ਲੱਗਿਆਂ ਉਹ ਕਹਿੰਦੇ ਅਸੀਂ ਤਾਂ ਤੁਹਾਡੇ ਆ ਜੀ, ਸਾਨੂੰ ਆਪਣੀ ਗੋਦ ਲੈ ਲਓ, ਉਦੋਂ ਇਹ ਗੱਲ ਕਹਿੰਦੇ ਆ। ਪਰ ਜਦੋਂ ਪਾਰਟੀਆਂ ਬਦਲਣੀਆਂ ਹੁੰਦੀਆਂ ਵਾ, ਉਦੋਂ ਲੋਕਾਂ ਲੋਕ ਰਾਏ ਨਹੀਂ ਪੁੱਛੀ ਜਾਂਦੀ। ਉਦੋਂ ਕਿਸੇ ਨੂੰ ਕੁਝ ਨਹੀਂ ਪੁੱਛਿਆ ਜਾਂਦਾ ਕਿ ਅਸੀਂ ਪਾਰਟੀ 'ਚ ਦੂਜੀ ਪਾਰਟੀ 'ਚ ਚੱਲੇ ਆ, ਸਾਨੂੰ ਦੱਸੋ ਜਾਈਏ ਜਾਂ ਨਹੀਂ ਜਾਈਏ। ਉਦੋਂ ਕਹਿੰਦੇ ਅਸੀਂ ਆਪਣਾ ਵੇਖਣਾ ਭਾਈ, ਅਸੀਂ ਲੋਕਾਂ ਕੋਲ ਕੀ ਲੈਣਾ। ਇਸ ਕਰਕੇ ਤੁਸੀਂ ਫੈਸਲਾ ਤੁਸੀਂ ਕਰਨਾ, ਤੁਹਾਡੇ ਹਲਕਿਆਂ 'ਚ ਇਹਨਾਂ ਨੇ ਆਉਣਾ। ਜਿਹੜੇ ਲੋਕ ਦਲ ਬਦਲੂ ਨੇ, ਜਿਨ੍ਹਾਂ ਦਾ ਆਪਣਾ ਕੋਈ ਸਟੈਂਡ ਨਹੀਂਗਾ, ਉਹਨਾਂ ਲੋਕਾਂ ਨੂੰ ਤੁਸੀਂ ਕਿਵੇਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ, ਕਿਵੇਂ ਉਹਨਾਂ ਨੂੰ ਟਰੀਟ ਕਰਨਾ ਹੈ, ਇਹ ਤੁਸ ਤੁਹਾਡੇ ਤੇ ਪੰਜਾਬ ਵਾਸੀਓ ਜਿਹੜਾ ਹੈਗਾ ਤੁਹਾਡੇ ਤੇ ਡਿਪੈਂਡ ਕਰਦਾ। ਹੁਣ ਤੁਸੀਂ ਸਵਾਲ ਪੁੱਛ ਪੁੱਛ ਸਕਦੇ ਹੋ, ਫਿਰ ਸਮਾਂ ਨਹੀਂ ਲੱਗਣਾ, ਫਿਰ ਪੰਜ ਸਾਲ ਬਾਅਦ ਆਪਾਂ ਵੇਖਾਂਗੇ।
ਬਿਲਕੁਲ।
ਪਰ ਆਹ ਹੁਣ ਸਮਾਂ ਜੇ ਪੰਜਾਬ ਵਾਸੀਓ, ਇਹਨਾਂ ਲੋਕਾਂ ਨੂੰ ਕਰੜੇ ਹੋ ਕੇ, ਤਗੜੇ ਹੋ ਕੇ ਸਵਾਲ ਪੁੱਛੋ। ਜੇ ਤੁਹਾਡਾ ਸਟੈਂਡ ਕੋਈ ਨਹੀਂ ਤੇ ਅਸੀਂ ਤੁਹਾਨੂੰ ਵੋਟਾਂ ਪਾ ਕੇ ਆਪਣੀ ਵੋਟ ਥੋੜੀ ਖਰਾਬ ਕਰਨੀ ਹੈ। ਸੋ ਧੰਨਵਾਦ।